KAPIL SHARMA ਖੁਦ ਅੰਮ੍ਰਿਤਸਰ ਦਾ ਰਹਿਣਾ, ਗੁਰੂ ਘਰ ਦੀ ਨਗਰੀ ਦਾ ਰਹਿਣ ਵਾਲਾ ਬੰਦਾ, ਪੰਜਾਬੀ ਯੂਨੀਵਰਸਿਟੀ 'ਚ ਤੂੰ ਪੜ੍ਹਿਆ ਹੈ, ਤੈਨੂੰ ਸਾਰੀ ਹਿਸਟਰੀ ਪਤਾ ਹੈ, ਦੁਨੀਆ ਬਾਰੇ ਤੈਨੂੰ ਪਤਾ, ਨੌਲੇਜ ਹੈ ਹਰੇਕ ਦਾ ਤੂੰ, ਪਰ ਇਸ ਤਰੀਕੇ ਨਾਲ ਤੈਨੂੰ ਇਹ ਨਹੀਂ ਪਤਾ ਕਿ ਟੋਡਰਮਲ ਜੀ ਕੌਣ ਸੀ, ਕੀ ਸੀ।
ਇਹ ਮੈਟਰ ਨਹੀਂ ਕਰਦਾ ਜੀ ਕਿ ਕਿੰਨੇ ਘੰਟੇ ਪਹਿਲਾਂ ਹੋਇਆ ਜਾਂ ਕਿੰਨੇ ਦਿਨ ਪਹਿਲਾਂ ਹੋਇਆ ਜਾਂ ਕਦੋਂ ਹੋਇਆ। A crime is a crime.
ਜਿਸ ਹੱਦ ਤੱਕ ਸਾਨੂੰ ਜਾਣਾ ਪਿਆ, ਅਸੀਂ ਉਸ ਹੱਦ ਤੱਕ ਜਾਵਾਂਗੇ ਔਰ ਉਹਨੂੰ ਆਪਣੇ ਗੋਡਿਆਂ ਤੇ ਲਿਆਉਣਾ ਸਾਨੂੰ ਆਉਂਦਾ ਕਿੱਦਾਂ ਉਹਨੂੰ ਲਿਆਉਣਾ। ਜਿੰਨੀ ਉਹਦੇ ਤੇ ਘਮੰਡ ਉਹਦੇ ਸਿਰ ਤੇ ਸਵਾਰ ਹੈ, ਉਹ ਕਿੱਦਾਂ ਉਤਾਰਨਾ ਉਹ ਵੀ ਸਾਨੂੰ ਆਉਂਦਾ। ਅਸੀਂ ਪੰਜਾਬੀ ਹਾਂ। ਉਹਨੂੰ
ਇਹ ਲੱਗਦਾ ਹੈ ਕਿ ਉਹਨਾਂ ਦੇ ਸਿਰ ਤੇ ਸ਼ੋਹਰਤ ਚੜ੍ਹੀ ਇਸ ਵੇਲੇ?
ਸਰ, ਮੈਮ, ਕਹਿਣ ਦੀ ਲੋੜ ਹੀ ਨਹੀਂ ਹੈ, ਤੁਹਾਨੂੰ ਵੀ ਦਿਖ ਰਿਹਾ ਹੈ।
ਬੱਚਿਆਂ ਵਾਸਤੇ ਏਡੀ ਵੱਡੀ ਕੁਰਬਾਨੀ ਦਿੱਤੀ ਔਰ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਉਹਨੇ ਖਰੀਦੀ ਉਸ ਟਾਈਮ ਤੇ, ਤੇ ਆਪਣੀ ਸ਼ਰਧਾਂਜਲੀ ਉਹਨੇ ਆਪਣੀ ਕੀਤਾ ਹੈ। ਤੇ ਪੰਜਾਬੀ ਜਿਹੜਾ ਹੈ ਇਹ ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ।
ਜੋ KAPIL SHARMA ਨੇ ਦੀਵਾਨ ਟੋਡਰਮਲ ਜੀ ਦੀ ਸ਼ਾਨ ਦੇ ਵਿੱਚ ਗੁਸਤਾਖੀ ਕੀਤੀ ਹੈ ਤਾਂ ਉਹ ਗੁਸਤਾਖੀ ਕੀਤੀ ਹੈ।
ਇਨਸਾਨ ਜਦੋਂ ਨੂੰ ਪਾਵਰ ਔਰ ਸ਼ੋਹਰਤ ਇੱਕ ਮਿਲ ਜਾਂਦੀ ਹੈ ਨਾ, ਉਹਦੇ 'ਚ ਘਮੰਡ ਆ ਜਾਂਦਾ।
ਤੂੰ ਉਹਦੀ ਪੈਰ ਦੀ ਜੁੱਤੀ ਦੇ ਧੂਲ ਦੇ ਬਰਾਬਰ ਵੀ ਨਹੀਂ ਹੈਗਾ ਔਰ ਤੂੰ ਇੰਨਾ ਜਿਹੜਾ ਤੇਰੇ 'ਚ ਘਮੰਡ ਆ ਗਿਆ, ਇਹੀ ਸਾਡੇ ਸਰੋਤਿਆਂ ਦੇ ਸਿਰ ਤੇ ਹੀ ਤੈਨੂੰ ਇੱਥੇ ਪਹੁੰਚਾਇਆ ਔਰ ਅਸੀਂ ਹੀ ਤੈਨੂੰ ਥੱਲੇ ਲਿਆਉਣ ਦੀ ਹਿੰਮਤ ਵੀ ਰੱਖਦੇ ਹਾਂ।
ਮੈਂ ਦੇਖਿਆ ਕਈ ਸ਼ੋਅ 'ਚ ਪ੍ਰਧਾਨ ਮੰਤਰੀਆਂ ਦੇ ਵੀ ਮਜ਼ਾਕ ਕੀਤੇ ਉਹਨੇ, ਪਰ ਉਹ ਇੱਕ ਘਮੰਡ ਹੈ ਬੰਦੇ 'ਚ ਆਇਆ ਹੋਇਆ। ਪੁਰਾਣੀ ਹੈਗੀ ਹੈ, 2-3 ਸਾਲ ਪੁਰਾਣੀ ਹੋ ਸਕਦੀ ਹੈ, ਠੀਕ ਹੈ, ਜ਼ਿਆਦਾ ਵੀ ਹੋ ਸਕਦੀ ਹੈ, ਪਰ ਮੇਰੇ ਖਿਆਲ ਨਾਲ ਮੇਰੇ ਹਿੱਸੇ 'ਚ ਲਿਖੀ ਸੀਗੀ ਕਿ ਗੁਰੂ ਘਰ ਦੀ ਜੋ ਬੇਇੱਜ਼ਤੀ ਉਹਨੇ ਕੀਤੀ ਹੈਗੀ ਹੈ, ਉਹ ਜਗ੍ਹਾ ਦੀ ਬੇਇੱਜ਼ਤੀ ਕੀਤੀ ਹੈ, ਉਹ ਸ਼ਹੀਦਾਂ ਦੀ ਬੇਇੱਜ਼ਤੀ ਕੀਤੀ ਹੈ, ਉਹਦੀ ਮਾਫੀ ਮੈਂ ਮੰਗਵਾਵਾਂ, ਇਹ ਸ਼ਾਇਦ ਗੁਰੂ ਘਰ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਕਿਹਾ ਜਾਂਦਾ ਹੈ ਕਿ ਕੋਈ ਵੀ ਕੌਮ ਹੈ, ਜਦ ਤੱਕ ਉਹ ਆਪਣੇ ਇਤਿਹਾਸ ਦੇ ਨਾਲ ਜੁੜੀ ਹੈ ਤਦ ਤੱਕ ਉਹ ਅੱਗੇ ਵਧਦੀ ਰਹਿੰਦੀ ਹੈ। ਪਰ ਕੌਮ ਦੇ ਵਿੱਚ ਕਈ ਇਹੋ ਜਿਹੇ ਲੋਕ ਵੀ ਹੁੰਦੇ ਨੇ ਜਿਨ੍ਹਾਂ ਦੇ ਸਿਰ ਤੇ ਅੱਜ ਕੱਲ੍ਹ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਤੇ ਨੇਮ ਫੇਮ ਜਿਹੜਾ ਸਿਰ ਤੇ ਚੜ੍ਹ ਜਾਂਦਾ। ਸੋ ਅਜਿਹਾ ਮੁੱਦਾ ਇੱਕ ਸਾਹਮਣੇ ਆਇਆ ਹੈ, KAPIL SHARMA ਸ਼ੋਅ, ਜਿਹੜਾ ਕਿ ਕਾਮੇਡੀ ਸ਼ੋਅ ਹੈ, ਜਿਸ ਦੇ ਵਿੱਚ ਇੱਕ ਮੰਦਭਾਗੀ ਜਿਹੜੀ ਉਹਨਾਂ ਨੇ ਵਰਡਿੰਗ ਬੋਲੀ ਹੈ। ਹਾਲਾਂਕਿ ਇਹ ਕਾਮੇਡੀ ਸ਼ੋਅ ਹੈ, ਉਹਨਾਂ ਵੱਲੋਂ ਬੋਲੀ ਗਈ ਹੈ, ਪਰ ਕੀ ਉਹ ਵਰਡਿੰਗ ਹੈ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਉਸ ਦੇ ਖਿਲਾਫ ਜਿਹੜੀ ਇੱਕ ਕੰਪਲੇਂਟ ਦਰਜ ਹੋਈ ਹੈ ਲੁਧਿਆਣਾ ਦੇ ਵਿੱਚ, ਉਹ ਸਰਦਾਰ ਇੰਦਰਜੀਤ ਸਿੰਘ ਬੱਬੂ ਜੀ, ਜੋ ਕਿ ਗਿਆਨੀ ਜੈਲ ਸਿੰਘ ਜੀ ਦੇ ਪੋਤੇ ਨੇ, ਉਹਨਾਂ ਵੱਲੋਂ ਦਰਜ ਕੀਤੀ ਗਈ ਹੈ। ਜਾਣਦੇ ਹਾਂ ਪੂਰਾ ਵਾਕਿਆ ਕੀ ਹੈ ਤੇ ਪਹਿਲੇ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਵਾਕਿਆ ਹੈ ਪੂਰਾ? ਆਖਿਰ ਤੁਹਾਨੂੰ KAPIL SHARMA ਦੇ ਖਿਲਾਫ ਕਿਉਂ ਕੰਪਲੇਂਟ ਕਰਨੀ ਪਈ?
ਐਕਚੁਅਲੀ ਮੇਰੇ ਕੋਲ ਇੱਕ ਵੀਡੀਓ ਕਲਿੱਪ ਆਈ ਜਿਸ ਤਰੀਕੇ ਆਪਾਂ WhatsApp ਕਰਦੇ ਹਾਂ, ਤਾਂ ਮੇਰੇ ਕੋਲ ਆਈ ਕਿਸੇ ਕੋਲ ਤੇ ਉਹਦੇ ਵਿੱਚ ਉਹ ਲੇਡੀ ਜਿਹੜਾ ਮੈਨੂੰ ਭੇਜੀ ਹੈ, ਉਹ ਉੱਥੇ ਵਿੱਚ ਲਿਖਿਆ ਗਿਆ ਹੈ ਕਿ KAPIL SHARMA ਨੇ ਕਿਸ ਤਰੀਕੇ ਨਾਲ ਦੀਵਾਨ ਟੋਡਰਮੱਲ ਜੀ ਦਾ ਮਜ਼ਾਕ ਉਡਾਇਆ, ਤੇ ਉਹਦੇ ਵਿੱਚ ਉਹ ਕਲਿੱਪ ਵੀ ਪਾਈ ਗਈ ਜਿਸ ਤਰੀਕੇ ਨਾਲ KAPIL SHARMA ਉਹ ਨਾਲ ਆਪਣਾ ਚੰਦੂ ਚਾਏ ਵਾਲਾ ਜਿਹੜਾ ਵਿੱਚ ਨਾਲ ਇਹਦਾ ਕਾਮੇਡੀਅਨ ਨਾਲ ਹੁੰਦਾ ਹੈ, ਉਹਨੂੰ ਕੁਝ ਕਹਿ ਰਿਹਾ ਹੈ ਤੇ ਨਾਮ ਲੈ ਰਿਹਾ ਹੈਗਾ ਟੋਡਰਮੱਲ ਜੀ ਦਾ।
ਜੀ
ਮਤਲਬ ਬਿਲਕੁਲ ਹੀ ਜਿਸ ਤਰੀਕੇ ਨਾਲ ਕਿਸੇ ਨੂੰ ਲੋ ਗ੍ਰੇਡ, ਯਾਰ ਉਹ ਜਿਹਾ ਬੰਦਾ ਮੇਰੇ ਘਰ ਪੈਦਾ ਹੋਊਗਾ, ਮਤਲਬ ਇਸ ਤਰੀਕੇ ਨਾਲ ਉਸ ਮਹਾਨ ਹਸਤੀ ਦੇ ਬਾਰੇ ਇਸ ਤਰੀਕੇ ਨਾਲ ਬੋਲਣਾ ਕਿ ਜਿਸ ਬੰਦੇ ਨੇ ਸਾਡੇ ਗੁਰੂਆਂ ਜੀ ਦੇ ਬੱਚਿਆਂ ਵਾਸਤੇ ਐਡੀ ਵੱਡੀ ਕੁਰਬਾਨੀ ਦਿੱਤੀ ਔਰ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਉਹਨੇ ਖਰੀਦੀ ਉਸ ਟਾਈਮ ਤੇ, ਤੇ ਆਪਣੀ ਸ਼ਰਧਾਂਜਲੀ ਉਹਨੇ ਆਪਣੀ ਕੀਤਾ ਹੈ। ਤੇ ਪੰਜਾਬੀ ਜਿਹੜਾ ਹੈ ਇਹ ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ, ਤੇ ਉਹਨਾਂ ਬਾਰੇ ਬੋਲਣਾ ਔਰ ਇਸ ਤਰੀਕੇ ਨਾਲ ਉਹਨਾਂ ਦਾ ਮਜ਼ਾਕ ਉਡਾਉਣਾ ਉਹ ਸਾਡੇ ਤੋਂ ਬਰਦਾਸ਼ਤ ਨਹੀਂ ਹੋਇਆ। ਫਿਰ then I discuss with my advocate ਕਿ ਵੀ ਇਹ ਕਿਸ ਤਰੀਕੇ ਨਾਲ, ਤੇ ਹੀ ਸੈਡ ਕਿ ਠੀਕ ਹੈ ਜੀ, ਬਿਲਕੁਲ ਗਲਤ ਹੈ ਤੇ ਕੇਸ ਬਣਦਾ ਹੈ ਤੇ ਆਪਾਂ ਇਹਨਾਂ ਨੂੰ ਕੱਲ੍ਹ ਕੇਸ ਫਾਈਲ ਕਰਦੇ ਹਾਂ। ਤੇ ਅਸੀਂ ਫਿਰ CP ਸਾਹਿਬ ਨੂੰ ਲਿਖ ਕੇ ਕੰਪਲੇਂਟ ਦਿੱਤੀ ਸਾਰਿਆਂ ਨੇ, ਬੰਦੇ ਨੇ, ਹੋਰ ਵੀ ਨਾਲ ਬੰਦੇ ਸੀ, ਐਡਵੋਕੇਟ ਸੀਗੇ, ਤੇ ਅਸੀਂ ਉਹਨਾਂ ਦੇ ਖਿਲਾਫ ਦਿੱਤੀ ਹੈ ਕਿ ਜਲਦ ਤੋਂ ਜਲਦ ਉਹਨੂੰ ਇਸ ਜਿਹੜੇ ਉਹਨੇ ਗੁਸਤਾਖੀ ਕੀਤੀ ਹੈ ਇਹਦੀ ਸਜ਼ਾ ਦਿੱਤੀ ਜਾਵੇ ਤੇ ਉਹ ਜਾਂ ਉਹਨੂੰ ਮਾਫੀ ਮੰਗੇ ਆ ਕੇ। ਤੇ ਇਸ ਤਰੀਕੇ, ਕਿਉਂਕਿ ਦੇਖੋ ਇੱਕ ਪੁੱਛਣ ਵਾਲੀ ਗੱਲ ਹੈ, KAPIL SHARMA ਖੁਦ ਅੰਮ੍ਰਿਤਸਰ ਦਾ ਰਹਿਣਾ, ਗੁਰੂ ਘਰ ਦੀ ਨਗਰੀ ਦਾ ਰਹਿਣ ਵਾਲਾ ਬੰਦਾ, ਪੰਜਾਬੀ ਯੂਨੀਵਰਸਿਟੀ 'ਚ ਤੂੰ ਪੜ੍ਹਿਆ ਹੈ, ਤੈਨੂੰ ਸਾਰੀ ਹਿਸਟਰੀ ਪਤਾ ਹੈ, ਦੁਨੀਆ ਬਾਰੇ ਤੈਨੂੰ ਪਤਾ, ਨੌਲੇਜ ਹੈ ਹਰੇਕ ਦਾ ਤੂੰ, ਪਰ ਇਸ ਤਰੀਕੇ ਦਾ ਤੈਨੂੰ ਇਹ ਨਹੀਂ ਪਤਾ ਕਿ ਟੋਡਰਮੱਲ ਜੀ ਕੌਣ ਸੀ, ਕੀ ਸੀ।
ਜੀ
ਤੁਸੀਂ ਉਹ ਬੰਦੇ ਦਾ ਮਜ਼ਾਕ ਉਡਾ ਰਹੇ ਹੋ ਜਿਹਦਾ ਪੂਰਾ ਪੰਜਾਬ, ਪੰਜਾਬੀ ਸਮਾਜ ਦੇਣੇ ਨਹੀਂ ਦੇ ਸਕਦਾ।
ਜੀ। ਪਰ ਇੱਕ ਪਾਸੇ ਇਹ ਵੀ ਸਵਾਲ ਉੱਠਦਾ ਨਾ, ਅਗਰ ਵਿਊਅਰਸ ਦੀ ਨਜ਼ਰ ਨਾਲ ਦੇਖਿਆ ਜਾਵੇ ਤੇ ਉਹਨਾਂ ਵੱਲੋਂ ਇਹ ਵੀ ਸਵਾਲ ਉੱਠੇਗਾ ਕਿ ਹੋ ਸਕਦਾ ਇਹ ਸਹਿ ਸੁਭਾਅ ਬੋਲਿਆ ਗਿਆ ਹੋਵੇ।
ਦੇਖੇ ਸਹਿ ਸੁਭਾਅ, ਚਲੋ ਮੈਂ I am agree with you ਕਿ ਸਹਿ ਸੁਭਾਅ ਨਾਲ ਬੋਲਿਆ ਗਿਆ, ਪਰ ਦੇਖੋ ਜਿਹੜਾ CEO ਹੈਗਾ ਉਹ ਵੀ ਸਰਦਾਰ ਹੈ।
ਜੀ
ਇਹ ਕੋਈ ਰਿਕਾਰਡਡ ਹੈ, ਇੱਕ ਤਰੀਕੇ ਨਾਲ ਟੈਲੀਕਾਸਟ ਹੋਣ ਤੋਂ ਪਹਿਲਾਂ ਸੁਣਿਆ ਜਾਂਦਾ, ਰਿਕਾਰਡਡ ਹੁੰਦਾ ਹੈ, ਕੋਈ ਇਹ ਲਾਈਵ ਤਾਂ ਨਹੀਂ ਚੱਲ ਰਿਹਾ।
ਜੀ
ਚਲੋ ਸਟੇਜ ਲਾਈਵ ਚੱਲ ਰਿਹਾ, ਮੂੰਹ ਚੋਂ ਨਿਕਲ ਗਿਆ, ਬੰਦਾ ਕਹਿੰਦਾ ਉਹ ਸੌਰੀ ਸੌਰੀ ਕਰ ਲੈਂਦਾ, ਪਰ ਲਾਈਵ ਨਹੀਂ ਹੈ, ਰਿਕਾਰਡਡ ਹੈ।
ਜੀ
ਉਸ ਤੋਂ ਬਾਅਦ ਟੈਲੀਕਾਸਟ ਕੀਆ ਦਿੱਤਾ, ਕਰਨ ਤੋਂ ਪਹਿਲਾਂ ਦੇਖਿਆ ਜਾ ਸਕਦਾ, ਐਡਿਟ ਕੀਤਾ ਜਾ ਸਕਦਾ ਸੀ। ਸਹਿ ਸੁਭਾਅ ਕਿਵੇਂ ਨਿਕਲ ਗਿਆ ਦੱਸੋ ਪਹਿਲਾਂ?
ਮਤਲਬ ਤੁਸੀਂ ਇਹ ਸਮਝਦੇ ਹੋ ਕਿ ਇਹ ਪੂਰੀ ਤਰ੍ਹਾਂ ਪ੍ਰੀ ਪਲਾਨਡ ਹੈ?
ਨਹੀਂ, ਪਲਾਨ ਨਹੀਂ ਹੈ, ਪਲਾਨ ਨਹੀਂ ਹੈ, ਇਹ ਹੈ।
ਸਕ੍ਰਿਪਟਡ ਹੈ, ਸਕ੍ਰਿਪਟਡ ਹੈ।
ਨਹੀਂ, ਸਕ੍ਰਿਪਟਡ ਨਹੀਂ। ਦੇਖੋ ਕਿਸ ਤਰ੍ਹਾਂ ਹੁੰਦਾ ਕਿ ਬੰਦਾ ਕਿਸ ਤਰੀਕੇ ਨਾਲ ਬੋਲਦਾ ਹੈ। ਇੱਕ ਇਨਸਾਨ ਜਦੋਂ ਨੂੰ ਪਾਵਰ ਔਰ ਸ਼ੋਹਰਤ ਇੱਕ ਮਿਲ ਜਾਂਦੀ ਹੈ ਨਾ, ਉਹਦੇ 'ਚ ਘਮੰਡ ਆ ਜਾਂਦਾ। ਔਰ ਤੁਸੀਂ ਫਿਲਮ ਇੰਡਸਟਰੀ, ਮੈਂ ਵੀ ਫਿਲਮ ਇੰਡਸਟਰੀ 'ਚ ਰਿਹਾ ਹਾਂ, ਪਰ ਇੱਕ ਚੀਜ਼ ਦੱਸ ਰਿਹਾ ਕਿ ਘਮੰਡ ਆਉਣਾ ਬਹੁਤ ਗਲਤ ਹੈ। ਕਿਸੇ ਚੀਜ਼ ਦਾ ਵੀ, ਕਿਸੇ ਦਾ ਵੀ ਤੁਸੀਂ ਮਜ਼ਾਕ ਉਡਾਉਣਾ ਸ਼ੁਰੂ ਕਰ ਦਿਓ, ਤੁਸੀਂ ਸੋਚਦੇ ਹੋ ਕਿ ਮੈਂ ਜੋ ਬੋਲਤਾ ਬਸ, ਤੇ ਉਹਦੇ 'ਚ ਇਹ ਘਮੰਡ ਦੀ ਗੱਲ ਲੱਗ ਰਹੀ ਹੈ। ਮਤਲਬ ਹੀ ਥਿੰਕ ਕਿ ਬਸ ਜੋ ਮੈਂ ਕਹਿ ਤਾ ਉਹ ਬਸ ਮਜ਼ਾਕ ਹੀ ਹੈ। ਪਰ ਤੁਸੀਂ ਇਹ ਸੋਚੋ ਕਿ ਜਿਸ ਹਰੇਕ ਬੰਦੇ ਦਾ ਆਪਾਂ ਮਜ਼ਾਕ, ਤੁਸੀਂ ਮੈਂ ਦੇਖਿਆ ਕਈ ਸ਼ੋਅ 'ਚ ਪ੍ਰਧਾਨ ਮੰਤਰੀਆਂ ਦੇ ਵੀ ਮਜ਼ਾਕ ਕੀਤੇ ਉਹਨੇ, ਪਰ ਉਹ ਇੱਕ ਘਮੰਡ ਹੈ ਬੰਦੇ 'ਚ ਆਇਆ ਹੋਇਆ। ਔਰ ਤਰੀਕੇ ਨਾਲ ਤੁਸੀਂ ਆਪਣੇ ਆਪ ਨੂੰ ਦੇਖੇ, ਸੋਚੋ ਕਿ ਮੈਂ I am the best comedian in the world ਤੇ ਕੁਝ ਵੀ ਬੋਲਾਂਗੇ ਕਿਸ ਗਲਤ ਹੈ। ਤੁਸੀਂ ਗੁਰੂਆਂ ਦੇ ਬਾਰੇ ਇਸ ਤਰ੍ਹਾਂ ਬੋਲਦੇ ਹੋ, ਉਹਨਾਂ ਦੇ ਬੱਚਿਆਂ ਬਾਰੇ ਬੋਲਦੇ ਹੋ, ਜਿਸ ਬੰਦੇ ਨੇ ਕੁਰਬਾਨੀ ਦਿੱਤੀ ਉਸ ਬਾਰੇ ਬੋਲਦੇ ਹੋ, ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਸਰ, ਲੱਗਦਾ ਹੈ ਕਿ ਹੁਣ ਦੀ ਇਹ ਜਿਹੜੀ ਵੀਡੀਓ ਹੈ ਤੁਹਾਡੇ ਸਾਹਮਣੇ ਹੁਣ ਆਈ ਹੈ, ਪਰ ਇਹ ਕਾਫੀ ਟਾਈਮ ਪਹਿਲੇ ਦੀ ਅਪਲੋਡ ਹੋਈ ਹੋਈ ਹੈ।
ਪੁਰਾਣੀ ਹੈ।
ਤੁਹਾਡੇ ਸਾਹਮਣੇ ਇਹ ਸੇਵਾ ਗੁਰੂ ਸਾਹਿਬ ਨੇ ਲਗਾਈ ਹੈ, ਇਸ ਚੀਜ਼ ਨੂੰ ਮੰਨਦੇ ਹੋ?
ਮੈਨੂੰ ਲੱਗਦਾ ਤਾਂ ਇਸ ਤਰ੍ਹਾਂ ਹੀ ਹੈ ਇਹ ਅੱਜ ਤੱਕ ਇਹ ਪੁਰਾਣੀ ਹੈਗੀ ਹੈ, 2-3 ਸਾਲ ਪੁਰਾਣੀ ਹੋ ਸਕਦੀ ਹੈ, ਠੀਕ ਹੈ, ਜ਼ਿਆਦਾ ਵੀ ਹੋ ਸਕਦੀ ਹੈ, ਪਰ ਮੇਰੇ ਖਿਆਲ ਨਾਲ ਮੇਰੇ ਹਿੱਸੇ 'ਚ ਹੀ ਲਿਖੀ ਸੀਗੀ ਕਿ ਗੁਰੂ ਘਰ ਦੀ ਜੋ ਬੇਇੱਜ਼ਤੀ ਉਹਨੇ ਕੀਤੀ ਹੈਗੀ ਹੈ, ਉਹ ਜਗ੍ਹਾ ਦੀ ਬੇਇੱਜ਼ਤੀ ਕੀਤੀ ਹੈ, ਉਹ ਸ਼ਹੀਦਾਂ ਦੀ ਬੇਇੱਜ਼ਤੀ ਕੀਤੀ ਹੈ, ਉਹਦੀ ਮਾਫੀ ਮੈਂ ਮੰਗਵਾਵਾਂ, ਇਹ ਸ਼ਾਇਦ ਗੁਰੂ ਘਰ ਨੇ, ਮਹਾਰਾਜ ਜੀ ਨੇ ਮੇਰੀ ਹੁਕਮ ਲਾਇਆ ਹੋਊਗਾ।
ਬਿਲਕੁਲ, ਪਰਮਾਤਮਾ ਖੁਦ ਹੀ ਚੁਣਦਾ ਹੈ ਆਪਣੇ ਕਾਰਜ ਲਈ ਵੀ ਆਪਣੇ ਬੰਦਿਆਂ ਨੂੰ।
ਬਿਲਕੁਲ, ਇਹ ਮੈਂ ਮੰਨਦਾ।
ਜੀ, ਸੋ ਦੀਵਾਨ ਟੋਡਰਮਲ ਉਹ ਸਨ ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਲਈ ਜ਼ਮੀਨ ਦਿੱਤੀ ਸੀ, ਸੋਨੇ ਦੀਆਂ ਮੋਹਰਾਂ ਜਿਹੜੀਆਂ ਖੜੀਆਂ ਕਰਕੇ ਦਿੱਤੀਆਂ ਸੀ। ਅੱਜ ਦੇ ਸਮੇਂ ਦੇ ਵਿੱਚ ਵੀ ਉਹ ਸਭ ਤੋਂ ਮਹਿੰਗੀ ਜ਼ਮੀਨ ਗਿਣੀ ਜਾਂਦੀ ਹੈ। ਸੋ ਇੱਥੇ ਐਡਵੋਕੇਟ ਸਾਹਿਬ ਵੀ ਮੌਜੂਦ ਨੇ, ਪੁੱਛਦੇ ਹਾਂ ਉਹਨਾਂ ਨੂੰ ਵੀ ਸਾਰੀ ਗੱਲਬਾਤ। ਸਰ, ਕਿਵੇਂ ਦੇਖਦੇ ਹੋ, ਐਜ਼ ਪਰ ਲਾਅ ਕਿਵੇਂ ਦੇਖਦੇ ਹੋ ਇਹ ਸਾਰੇ ਪੂਰੇ ਮੁੱਦੇ ਨੂੰ?
ਮੈਮ, ਐਸ ਪਰ ਲਾਅ ਬੜੀ ਸਿੱਧੀ ਜਿਹੀ ਗੱਲ ਹੈ, a crime is a crime. ਇਹ ਮੈਟਰ ਨਹੀਂ ਕਰਦਾ ਜੀ ਕਿ ਕਿੰਨੇ ਘੰਟੇ ਪਹਿਲਾਂ ਹੋਇਆ ਜਾਂ ਕਿੰਨੇ ਦਿਨ ਪਹਿਲਾਂ ਹੋਇਆ ਜਾਂ ਕਦੋਂ ਹੋਇਆ। A crime is a crime. ਔਰ ਮੈਂ ਆਪ ਜੀ ਦੀ ਇੰਟਰਵਿਊ ਸੁਣ ਰਿਹਾ ਸੀਗਾ ਮਾਨਯੋਗ ਇੰਦਰਜੀਤ ਸਿੰਘ ਬੱਬੂ ਜੀ ਦੇ ਨਾਲ। ਤੁਸੀਂ ਇੱਕ ਸਵਾਲ ਪੁੱਛਿਆ ਸੀਗਾ ਕਿ ਹੋ ਸਕਦਾ ਹੈ ਇਹ KAPIL SHARMA ਦੇ ਮੂੰਹੋਂ ਸਹਿਜ ਸੁਭਾਅ ਨਿਕਲ ਗਿਆ ਹੋਵੇ। That is no excuse. ਦੇਖੋ, ਅਗਰ ਕੋਈ ਬੰਦਾ ਕਹਿ ਦਿੰਦਾ, ਜਿਹੜਾ ਕੋਈ ਕਤਲ ਜਾਂ ਮਰਡਰ ਵੀ ਕਰਦਾ ਹੈ, ਉਹਦਾ ਆਪਣਾ ਇੱਕ ਮੋਟਿਵ ਹੁੰਦਾ। ਸਾਡੇ ਲੀਗਲ ਟਰਮ ਚ ਉਹਨੂੰ ਕਹਿੰਦੇ ਆ ਮੈਨਸ ਰੀਆ, ਮਤਲਬ what was the intention of the accused person ਜਦੋਂ ਉਹਨੇ ਉਹ ਕ੍ਰਾਈਮ ਕੀਤਾ। ਉਹ ਚਾਹੇ ਕੋਈ ਵੀ ਰੀਜ਼ਨ ਰਿਹਾ ਹੋਵੇ, ਕ੍ਰਾਈਮ ਕੈਨੋਟ ਬੀ ਜਸਟੀਫਾਈਡ। ਤੁਸੀਂ ਕ੍ਰਾਈਮ ਕਰਕੇ ਇਹ ਨਹੀਂ ਕਹਿ ਸਕਦੇ ਕਿ ਜੀ ਮੇਰੇ ਤੋਂ ਤਾਂ ਸਹਿਜ ਸੁਭਾਅ ਹੋ ਗਿਆ ਜੀ, ਮੈਂ ਤਾਂ ਮੈਨੂੰ ਲੋੜ ਸੀਗੀ, ਮੈਂ ਜੇਬ ਚੋਂ ਪੈਸੇ ਕੱਢ ਗਏ ਜਾਂ ਮੇਰੀ ਕੋਈ ਇਹੋ ਜਿਹੀ ਅਰਜੈਂਸੀ ਸੀ ਕਿ ਮੈਨੂੰ ਇਹ ਕ੍ਰਾਈਮ ਕਰਨਾ। ਨੋ, ਇਹਦੀ ਕੋਈ ਜਸਟੀਫਿਕੇਸ਼ਨ ਨਹੀਂ ਹੁੰਦੀ। ਜੋ KAPIL SHARMA ਨੇ ਦੀਵਾਨ ਟੋਡਰਮਲ ਜੀ ਦੀ ਸ਼ਾਨ ਦੇ ਵਿੱਚ ਗੁਸਤਾਖੀ ਕੀਤੀ ਹੈ ਤਾਂ ਉਹ ਗੁਸਤਾਖੀ ਕੀਤੀ ਹੈ। ਇਹਦੇ 'ਚ ਕੋਈ ਜਸਟੀਫਿਕੇਸ਼ਨ ਨਹੀਂ ਹੈ, ਕੋਈ ਐਕਸਕਿਊਜ਼ ਨਹੀਂ ਹੈ। ਨੰਬਰ 1 ਗੱਲ। ਨੰਬਰ 2, ਇਹਦੇ 'ਚ ਜਿੱਥੇ ਜਿੱਥੇ ਕਪਿਲ ਸ਼ਰਮੇ ਦਾ ਗਲਤੀ ਹੈ, ਉੱਥੇ ਕਪਿਲ ਸ਼ਰਮਾ ਸ਼ੋਅ ਦੀ ਸਾਰੀ ਟੀਮ ਦੀ ਗਲਤੀ ਹੈ ਕਿ ਜਿੱਦਾਂ ਤੁਸੀਂ ਕਿਹਾ, ਹੋ ਸਕਦਾ ਇਹ ਸਕ੍ਰਿਪਟਡ ਹੋਵੇ ਔਰ ਜਾਪਦਾ ਇਹੀ ਹੈ ਕਿ ਇਹ ਸਕ੍ਰਿਪਟਡ ਸੀਗਾ ਕਿਉਂਕਿ ਇਹ ਐਕਸਟੈਂਪੋਰ ਔਨ the spot ਤਾਂ ਬੋਲਦਾ ਨਹੀਂ ਹੈ। ਇਹ ਹਮੇਸ਼ਾ ਪਹਿਲਾਂ ਸਕ੍ਰਿਪਟਡ ਹੁੰਦਾ, ਰਿਹਰਸਲ ਹੁੰਦਾ ਔਰ ਉਹ ਜਿਹੜੀ ਸਕ੍ਰਿਪਟਿੰਗ ਹੈ, ਉਹਦੇ ਚ ਰਾਈਟਰ ਵੀ ਇਨਵੋਲਵਡ ਹੈ, ਡਾਇਰੈਕਟਰ ਵੀ ਇਨਵੋਲਵਡ ਹੈ, ਪ੍ਰੋਡਿਊਸਰ ਵੀ ਇਨਵੋਲਵਡ ਹੈ ਔਰ ਸਭ ਤੋਂ ਵੱਡੀ ਗੱਲ ਤੇ ਸੋਨੀ ਐਂਟਰਟੇਨਮੈਂਟ ਟੈਲੀਵਿਜ਼ਨ ਇਨਵੋਲਵਡ ਹੈ, ਜਿਹਨੇ ਇਹਨੂੰ ਟੈਲੀਕਾਸਟ ਕੀਤਾ, ਬ੍ਰੌਡਕਾਸਟ ਕੀਤਾ।
ਪਰ ਸਰ, ਸਵਾਲ ਇਹ ਵੀ ਖੜਾ ਹੁੰਦਾ ਕਿ ਅਗਰ ਆਪਾਂ KAPIL SHARMA ਨੂੰ ਗਿਣਦੇ ਹਾਂ ਕਿ ਉਹ ਦੋਸ਼ੀ ਹੈ, ਨਾਲ ਦੀ ਨਾਲ ਫਿਰ ਵੀ ਤਾਂ ਦੋਸ਼ੀ ਹੋਇਆ, ਉਹਨਾਂ ਤੇ ਵੀ ਤਾਂ ਕਰਨਾ ਚਾਹੀਦਾ ਕਲੇਮ।
ਬਿਲਕੁਲ ਕੀਤਾ ਜੀ। ਅਗਰ ਤੁਸੀਂ ਸਾਡੀ ਕਾਪੀ ਆਫ the complaint ਪੜ੍ਹੋ, ਅਸੀਂ ਦੋਸ਼ੀ ਹੀ ਦੋ ਬਣਾਏ ਹੈ ਜੀ।
ਅੱਛਾ ਜੀ।
ਹਾਂਜੀ, ਇੱਕ ਤਾਂ ਮਿਸਟਰ ਕਪਿਲ ਸ਼ਰਮਾ ਹਿਮਸੈਲਫ, ਮੈਨੂੰ ਮਿਸਟਰ ਨਹੀਂ ਕਹਿਣਾ ਚਾਹੀਦਾ ਜੀ, he is a accused person, ਜਿਹਨੇ ਗੁਨਾਹ ਕੀਤਾ ਹੈ, ਉਹ ਕਪਿਲ ਸ਼ਰਮਾ ਵੀ ਦੋਸ਼ੀ ਹੈ ਤੇ ਅਸੀਂ ਸੋਨੀ ਐਂਟਰਟੇਨਮੈਂਟ ਟੈਲੀਵਿਜ਼ਨ ਨੂੰ, ਸਾਰੀ ਟੀਮ ਨੂੰ ਵੀ ਇਸ ਵਿੱਚ ਦੋਸ਼ੀ ਮੰਨਦੇ ਹਾਂ ਔਰ ਮੰਗ ਕਰਦੇ ਹਾਂ ਕਿ ਸਾਰਿਆਂ ਤੇ FIR ਹੋਵੇ। ਜੀ।
ਤੇ ਸਰ, ਤੁਸੀਂ ਕਿਵੇਂ ਦੇਖਦੇ ਹੋ, ਅਗਰ ਇਹਨਾਂ ਦੇ ਖਿਲਾਫ ਕੋਈ ਨਹੀਂ ਕਾਰਵਾਈ ਹੁੰਦੀ ਜਾਂ ਕਪਿਲ ਸ਼ਰਮਾ ਖੁਦ ਅੱਗੇ ਆ ਕੇ ਨਹੀਂ ਸੌਰੀ ਫੀਲ ਕਰਦਾ, ਫਿਰ ਕੀ ਕਰਨਾ ਚਾਹੀਦਾ?
ਦੇਖੋ ਜੀ, ਪਹਿਲਾਂ ਤਾਂ ਇਹ ਕ੍ਰਿਤੀ ਇੱਕ ਐਸਾ ਹੈ ਜਿਹੜਾ ਹਰ ਇੱਕ ਪੰਜਾਬੀ ਦੇ ਦਿਲ ਨੂੰ ਆਹਤ ਪਹੁੰਚਾਈ ਹੈ ਔਰ ਕਪਿਲ ਸ਼ਰਮਾ ਖੁਦ ਵੀ ਪੰਜਾਬੀ ਹੈ ਔਰ ਟੀਵੀ ਦੇ ਡਾਇਰੈਕਟਰ ਵੀ ਜੋ ਪੰਜਾਬੀ ਨੇ। ਇਸ ਕਰਕੇ ਉਹਨਾਂ ਨੂੰ ਇਸ ਮੁੱਦੇ ਨੂੰ ਦੀ ਗੰਭੀਰਤਾ ਨੂੰ ਮੱਦੇਨਜ਼ਰ ਰੱਖਦੇ ਹੋਏ ਜਲਦ ਤੋਂ ਜਲਦ ਆਪ ਹੀ ਅੱਗੇ ਹੋ ਕੇ ਮਾਫੀ ਮੰਗ ਲੈਣੀ ਚਾਹੀਦੀ ਹੈ, ਜਿਹਦੇ ਨਾਲ ਇਹ ਮੁੱਦਾ ਜ਼ਿਆਦਾ ਨਹੀਂ ਵਧੇਗਾ, ਕਿਉਂਕਿ ਹਰ ਪੰਜਾਬੀ ਇਸ ਮੁੱਦੇ ਨੂੰ ਲਾਈਟਲੀ ਨਹੀਂ ਲਏਗਾ, ਮੇਰਾ ਮੰਨਣਾ ਹੈ, ਕਿਉਂਕਿ ਜੋ ਦੀਵਾਨ ਟੋਡਰਮਲ ਜੀ ਦੀ ਸਾਡੇ ਗੁਰੂਆਂ ਦੇ ਪ੍ਰਤੀ, ਗੁਰੂ ਦੇ ਸਾਹਿਬਜ਼ਾਦਿਆਂ ਦੇ ਪ੍ਰਤੀ ਜੋ ਦੇਣ ਹੈ, ਉਹ ਕੋਈ ਵੀ ਪੰਜਾਬੀ ਉਹਨਾਂ ਦਾ ਦੇਣਾ ਨਹੀਂ ਦੇ ਸਕਦਾ। ਇਸ ਕਰਕੇ ਕਿਸੇ ਵੀ ਸੂਰਤ ਦੇ ਵਿੱਚ ਇਸ ਅਪਮਾਨ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ। ਜਿਸ ਵੀ ਹੱਦ ਤੱਕ ਸਾਨੂੰ ਜਾਣਾ ਪਿਆ, ਔਰ ਅਸੀਂ ਪੂਰੀ ਟੀਮ ਵਾਅਦਾ ਕਰਦੇ ਹਾਂ ਕਿ ਜਿਸ ਹੱਦ ਤੱਕ ਸਾਨੂੰ ਜਾਣਾ ਪਿਆ, ਅਸੀਂ ਉਸ ਹੱਦ ਤੱਕ ਜਾਵਾਂਗੇ ਔਰ ਉਹਨੂੰ ਆਪਣੇ ਗੋਡਿਆਂ ਤੇ ਲਿਆਉਣਾ ਸਾਨੂੰ ਆਉਂਦਾ ਕਿੱਦਾਂ ਉਹਨੂੰ ਲਿਆਉਣਾ, ਜਿੰਨੀ ਉਹਦੇ ਤੇ ਘਮੰਡ ਉਹਦੇ ਸਿਰ ਤੇ ਸਵਾਰ ਹੈ, ਉਹ ਕਿੱਦਾਂ ਉਤਾਰਨਾ ਉਹ ਵੀ ਸਾਨੂੰ ਆਉਂਦਾ। ਅਸੀਂ ਪੰਜਾਬੀ ਹਾਂ। ਉਹਨੂੰ
ਇਹ ਲੱਗਦਾ ਹੈ ਕਿ ਉਹਨਾਂ ਦੇ ਸਿਰ ਤੇ ਸ਼ੋਹਰਤ ਚੜ੍ਹੀ ਇਸ ਵੇਲੇ?
ਸਰ, ਮੈਮ, ਇਹ ਕਹਿਣ ਦੀ ਲੋੜ ਹੀ ਨਹੀਂ ਹੈ, ਤੁਹਾਨੂੰ ਵੀ ਦਿਖ ਰਿਹਾ ਹੈ। ਔਰ ਐਸੀ ਸ਼ਬਦਾਵਲੀ ਬੋਲਣਾ ਔਰ ਅਕਬਰ ਨੂੰ ਮਹਾਨ ਸਾਬਤ ਕਰਨ ਦੀ, ਜਿਹੜਾ ਇੱਕ ਲੁਟੇਰਾ ਸਾਡੇ ਦੇਸ਼ 'ਚ ਆ ਕੇ ਸਾਡੇ ਦੇਸ਼ ਦੇ ਉੱਤੇ ਜਿਸ ਨੇ ਜਬਰਨ ਸਾਡੇ ਜਿਨ੍ਹਾਂ ਦੇ ਖਿਲਾਫ ਸਾਡੇ ਗੁਰੂ ਮਹਾਰਾਜ ਖੜ੍ਹੇ ਹੋਏ ਤੇ ਉਹਨਾਂ ਦੇ ਨਾਲ ਖੜਨ ਵਾਲੇ ਦੇ ਲਈ ਭੱਦੀ ਸ਼ਬਦਾਵਲੀ ਦਿੱਤੀ ਔਰ ਆਪਣੇ ਆਪ ਨੂੰ ਉਹਨਾਂ ਦੇ ਅਕਬਰ ਮਹਾਨ ਸਾਬਤ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿ ਹਾਂ ਵੀ ਮੇਰੇ ਘਰ ਟੋਡਰਮਲ ਵਰਗਾ ਪੈਦਾ ਹੋ ਗਿਆ, ਵੀ ਤੂੰ ਉਹਦੀ ਪੈਰ ਦੀ ਜੁੱਤੀ ਦੇ ਧੂਲ ਦੇ ਬਰਾਬਰ ਵੀ ਨਹੀਂ ਹੈਗਾ। ਔਰ ਤੂੰ ਇੰਨਾ ਜਿਹੜਾ ਤੇਰੇ 'ਚ ਘਮੰਡ ਆ ਗਿਆ, ਇਹੀ ਸਾਡੇ ਸਰੋਤਿਆਂ ਦੇ ਸਿਰ ਤੇ ਹੀ ਤੈਨੂੰ ਇੱਥੇ ਪਹੁੰਚਾਇਆ ਔਰ ਅਸੀਂ ਹੀ ਤੈਨੂੰ ਥੱਲੇ ਲਿਆਉਣ ਦੀ ਹਿੰਮਤ ਵੀ ਰੱਖਦੇ ਹਾਂ। ਔਰ ਹਰ ਇੱਕ ਪੰਜਾਬੀ ਦੇ ਅੱਗੇ, ਹਰ ਇੱਕ ਜੈਨ ਸਮਾਜ ਦੇ ਜਿੰਨੇ ਵੀ ਮੈਨੂੰ ਸੁਣ ਰਹੇ ਨੇ, ਹਰ ਪੰਜਾਬੀ ਅੱਗੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਬਾਈਕਾਟ ਕਪਿਲ ਸ਼ਰਮਾ, ਜਦ ਤੱਕ ਉਹ ਆਪਣੇ ਆਪ ਆ ਕੇ ਇਹਨੂੰ ਮਾਫੀ ਨਹੀਂ ਮੰਗਦਾ ਔਰ ਨਤਮਸਤਕ ਨਹੀਂ ਹੁੰਦਾ ਜਾ ਕੇ ਗੁਰੂ ਘਰ 'ਚ, ਤਦ ਤੱਕ ਅਸੀਂ ਕਪਿਲ ਸ਼ਰਮਾ ਦਾ ਕੰਪਲੀਟਲੀ ਬਾਈਕਾਟ ਕਰਾਂਗੇ। ਤੇ ਔਰ ਹਰ ਪੰਜਾਬੀ ਦੇ ਅੱਗੇ ਤੁਹਾਡੇ ਚੈਨਲ ਦੇ ਰਾਹੀਂ ਇਹ ਮੇਰੀ ਅਰਦਾਸ ਹੈ ਕਿ ਬਾਈਕਾਟ ਕਪਿਲ ਸ਼ਰਮਾ।
ਇਹ 'ਚ ਮੈਮ ਇੱਕ ਗੱਲ ਹੋਰ ਮੈਂ ਐਡ ਕਰਨਾ ਚਾਹੂੰਗਾ ਕਿ ਕਪਿਲ ਸ਼ਰਮਾ ਜਾਂ ਸੋਨੀ ਐਂਟਰਟੇਨਮੈਂਟ ਟੈਲੀਵਿਜ਼ਨ ਇਹ ਨਾ ਸੋਚੇ ਕਿ ਇਕੱਲੇ ਇੰਦਰਜੀਤ ਸਿੰਘ ਬੱਬੂ ਜੀ ਨੇ ਇਹ ਮੁੱਦਾ ਚੱਕਿਆ ਹੈ। ਮੈਂ ਸਭ ਨੂੰ ਦੱਸਣਾ ਚਾਹੁੰਦਾ ਕਿ ਸਾਡੇ ਵਕੀਲਾਂ ਦੀ ਭਾਈਚਾਰਾ, ਵਕੀਲਾਂ ਦੀ ਬਰਾਦਰੀ ਨੇ ਇਹਦਾ ਬੜਾ ਸੀਰੀਅਸ ਨੋਟਿਸ ਲਿੱਤਾ ਹੈਗਾ ਔਰ ਅਸੀਂ ਸਾਰੇ ਇੰਦਰਜੀਤ ਸਿੰਘ ਬੱਬੂ ਜੀ ਦੇ ਨਾਲ ਖੜਾਂਗੇ। ਔਰ ਇਹਦੇ 'ਚ ਪੂਰੀ ਲੀਗਲ ਟੀਮ, ਸਿਰਫ ਇੱਕ ਐਡਵੋਕੇਟ ਗੁਰਿੰਦਰ ਸੂਦ ਨਹੀਂ, ਪੂਰੀ ਲੀਗਲ ਟੀਮ ਇੰਦਰਜੀਤ ਸਿੰਘ ਬੱਬੂ ਜੀ ਦਾ ਇਸ ਲੜਾਈ ਦੇ ਵਿੱਚ, ਚਾਹੇ ਉਹ ਪੋਲੀਟੀਕਲ ਲੈਵਲ ਤੇ ਹੋਵੇ, ਚਾਹੇ ਉਹ ਸੋਸ਼ਲ ਲੈਵਲ ਤੇ ਹੋਵੇ, ਚਾਹੇ ਉਹ ਲੀਗਲ ਲੈਵਲ ਕੋਰਟ ਦੇ ਵਿੱਚ ਵੀ ਅਗਰ ਸਾਨੂੰ ਜਾਣਾ ਪਿਆ, ਪੂਰੀ ਲੀਗਲ ਟੀਮ ਰਲ ਕੇ ਅਸੀਂ ਇਹ ਲੜਾਈ ਲੜਾਂਗੇ ਜੀ।
ਸੋ ਕਪਿਲ ਸ਼ਰਮਾ ਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਮੁਸ਼ਕਿਲਾਂ ਵੱਧ ਸਕਦੀਆਂ, ਕਿਉਂਕਿ ਧਾਰਮਿਕ ਭਾਵਨਾਵਾਂ ਦੀਆਂ ਜਿਹੜੀ ਇਹ ਪੰਜਾਬੀ ਭਾਈਚਾਰਾ ਹੈ, ਖਾਸ ਕਰਕੇ ਸਿੱਖ ਸਮਾਜ ਦਾ, ਉਹਨਾਂ ਨੂੰ ਔਰ ਜੈਨ ਸਮਾਜ ਦੇ ਵੀ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਦੋਨਾਂ ਸਮਾਜ ਦੇ ਵਿੱਚ ਉਹਨਾਂ ਦੀ ਧਾਰਮਿਕ ਭਾਵਨਾਵਾਂ ਨੂੰ ਆਹਤ ਕੀਤਾ ਗਿਆ ਹੈ। ਸੋ ਮੰਗ ਕੀਤੀ ਜਾ ਰਹੀ ਹੈ ਕਿ ਉਹ ਲਾਈਵ ਹੋ ਕੇ ਮਾਫੀ ਮੰਗਣ ਜਾਂ ਗੁਰਦੁਆਰਾ ਜੋਤੀ ਸਰੂਪ ਸਾਹਿਬ ਜਾ ਕੇ ਨਤਮਸਤਕ ਹੋ ਕੇ ਸ਼ਹੀਦਾਂ ਸਿੰਘਾਂ ਕੋਲੋਂ ਮਾਫੀ ਮੰਗਣ, ਤਾਂ ਜੋ ਸ਼ਾਇਦ ਉਹਨੂੰ ਸ਼ਹੀਦ ਸਿੰਘ ਮਾਫ ਕਰ ਦੇਣ। ਤੇ ਨਾਲ ਦੀ ਨਾਲ ਲੁਧਿਆਣਾ ਦੇ ਸਾਰੇ ਜਿਹੜੇ ਵਕੀਲ ਭਾਈਚਾਰਾ, ਉਹ ਵੀ ਇੱਕ ਪਾਸੇ ਹੋ ਕੇ ਇਸ ਪ੍ਰੋਟੈਸਟ ਦੇ ਵਿੱਚ ਕਪਿਲ ਸ਼ਰਮਾ ਦੇ ਅਗੇਂਸਟ ਖੜੇ ਹਨ। ਸੋ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਪਿਲ ਸ਼ਰਮਾ ਦੀਆਂ ਮੁਸੀਬਤਾਂ ਵੱਧਦੀਆਂ ਹਨ ਜਾਂ ਉਹਨੂੰ ਠੱਲ ਪੈਂਦੀ ਹੈ। ਹੋਰ ਨਵੀਂ ਅਪਡੇਟ ਦੇ ਨਾਲ ਮਿਲਾਂਗੇ, ਉਦੋਂ ਤੱਕ ਬਣੇ ਰਹੋ। ਕੈਮਰਾਮੈਨ ਰਕੇਸ਼ ਦੇ ਨਾਲ ਜਸਪ੍ਰੀਤ।